ਛੁੱਟੀਆਂ ਦਾ ਕੰਮ, ਵਿਸ਼ਾ ਪੰਜਾਬੀ, ਜਮਾਤ ਪੰਜਵੀਂ, ਵਰਕਸ਼ੀਟ ਨੰਬਰ ਇੱਕ। ਆਪਣੀ ਮਿਸ਼ਨ ਸਮਰੱਥ ਪੰਜਾਬੀ ਅਭਿਆਸ ਪੁਸਤਕ ਦੇ ਪੰਨਾ ਨੰਬਰ ਸਤਾਹਠ ਪਾਣੀ ਦੀ ਸੰਭਾਲ ਕਹਾਣੀ ਪੜ੍ਹੋ ਅਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਸਭ ਤੋਂ ਪਹਿਲਾਂ ਆਪਾਂ ਕਹਾਣੀ ਪੜ੍ਹਦੇ ਹਾਂ, ਪਾਣੀ ਦੀ ਸੰਭਾਲ। ਜਿਵੇਂ ਹੀ ਅੱਧੀ ਛੁੱਟੀ ਦੀ ਘੰਟੀ ਵੱਜੀ, ਪੰਜਵੀਂ ਜਮਾਤ ਦੇ ਆਦਰਸ਼ ਅਤੇ ਅਜੀਤ ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣ ਗਏ। ਉਹਨਾਂ ਨੇ ਦੇਖਿਆ ਕਿ ਪਹਿਲੀ ਜਮਾਤ ਦੇ ਅਰਸ਼ ਅਤੇ ਹਰਮਨ ਪਾਣੀ ਵਾਲੀ ਟੂਟੀ ਖੁੱਲ੍ਹੀ ਛੱਡ ਕੇ ਇੱਕ ਦੂਜੇ ਉੱਤੇ ਪਾਣੀ ਦੇ ਛਿੱਟੇ ਪਾਉਂਦੇ ਹੋਏ ਹੱਸ ਰਹੇ ਸਨ। ਉਹਨਾਂ ਨੂੰ ਇਸ ਤਰ੍ਹਾਂ ਪਾਣੀ ਵਿਅਰਥ ਡੋਲ੍ਹਦਿਆਂ ਦੇਖ ਕੇ ਆਦਰਸ਼ ਨੇ ਕਿਹਾ, ਅਰਸ਼, ਹਰਮਨ, ਜੇਕਰ ਤੁਸੀਂ ਹਾਲੇ ਪਾਣੀ ਨਹੀਂ ਪੀਣਾ ਤਾਂ ਟੂਟੀ ਬੰਦ ਕਰ ਦਿਓ ਰਾਜੇ। ਕੱਲ੍ਹ ਸ਼ਫੀਕ ਸਰ ਨੇ ਸਾਨੂੰ ਸਵੇਰ ਦੀ ਸਭਾ ਵਿੱਚ ਸਮਝਾਇਆ ਸੀ ਬਈ ਪਾਣੀ ਐਵੇਂ ਨਹੀਂ ਡੋਲ੍ਹਣਾ ਚਾਹੀਦਾ। ਹਰਮਨ ਅਤੇ ਅਰਸ਼ ਨੇ ਉਸੇ ਵੇਲੇ ਇਕੱਠਿਆਂ ਕਿਹਾ, ਮੁਆਫ਼ ਕਰਨਾ ਵੀਰੇ, ਅਸੀਂ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਾਂਗੇ ਅਤੇ ਕਦੇ ਵੀ ਪਾਣੀ ਇਸ ਤਰ੍ਹਾਂ ਬਰਬਾਦ ਨਹੀਂ ਕਰਾਂਗੇ। ਟੂਟੀ ਬੰਦ ਕਰਕੇ ਸਾਰੇ ਬੱਚੇ ਜਮਾਤਾਂ ਵੱਲ ਚਲੇ ਗਏ। ਸ਼ਫੀਕ ਸਰ ਨੂੰ ਬੱਚਿਆਂ ਦੀ ਇਹ ਗੱਲਬਾਤ ਸੁਣ ਕੇ ਲੱਗਿਆ ਜਿਵੇਂ ਉਹਨਾਂ ਦਾ ਕੱਲ੍ਹ ਸਵੇਰ ਦੀ ਸਭਾ ਵਿੱਚ ਪੜ੍ਹਾਉਣਾ ਸਫਲ ਹੋ ਗਿਆ ਹੋਵੇ। ਪ੍ਰਸ਼ਨ ਨੰਬਰ ਇੱਕ, ਕਿਹੜੀ ਜਮਾਤ ਦੇ ਬੱਚੇ ਪਾਣੀ ਦੇ ਛਿੱਟੇ ਪਾਉਂਦੇ ਹੱਸ ਰਹੇ ਸਨ? ਪਹਿਲੀ ਜਮਾਤ ਦੇ ਬੱਚੇ ਪਾਣੀ ਦੇ ਛਿੱਟੇ ਪਾਉਂਦੇ ਹੱਸ ਰਹੇ ਸਨ। ਪ੍ਰਸ਼ਨ ਨੰਬਰ ਦੋ, ਹੇਠ ਲਿਖੇ ਬੱਚਿਆਂ ਵਿੱਚੋਂ ਪੰਜਵੀਂ ਜਮਾਤ ਵਿੱਚ ਕੌਣ ਪੜ੍ਹਦਾ ਸੀ? ਕੋਈ ਨਹੀਂ। ਪ੍ਰਸ਼ਨ ਨੰਬਰ ਤਿੰਨ, ਸ਼ਫੀਕ ਸਰ ਨੇ ਸਵੇਰ ਦੀ ਸਭਾ ਵਿੱਚ ਕੀ ਪੜ੍ਹਾਇਆ ਹੋਵੇਗਾ? ਇਹਦਾ ਸਹੀ ਉੱਤਰ ਹੈ ਪਾਣੀ ਵਿਅਰਥ ਨਾ ਡੋਲ੍ਹਣਾ। ਵਿਅਰਥ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਫਜ਼ੂਲ, ਬੇਮਤਲਬ, ਅਰਥਹੀਣ, ਇਹ ਸਾਰੇ। ਸਾਨੂੰ ਖਾਣਾ ਖਾਣ ਤੋਂ ਪਹਿਲਾਂ ਕਿੱਥੇ-ਕਿੱਥੇ ਹੱਥ ਧੋਣੇ ਚਾਹੀਦੇ ਹਨ? ਹਰ ਸਮੇਂ ਖਾਣਾ ਖਾਣ ਤੋਂ ਪਹਿਲਾਂ। ਪ੍ਰਸ਼ਨ ਨੰਬਰ ਛੇ, ਤੁਸੀਂ ਆਪਣੇ ਸਕੂਲ ਵਿੱਚ ਅੱਧੀ ਛੁੱਟੀ ਦੀ ਘੰਟੀ ਵੱਜਣ ਤੇ ਕੀ ਕਰਦੇ ਹੋ? ਅਸੀਂ ਆਪਣੇ ਹੱਥ ਧੋ ਕੇ ਖਾਣਾ ਖਾਂਦੇ ਹਾਂ। ਪ੍ਰਸ਼ਨ ਨੰਬਰ ਸੱਤ, ਸਵੇਰੇ ਉੱਠਣ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਪਾਣੀ ਦੀ ਵਰਤੋਂ ਕਿਸ ਕੰਮ ਲਈ ਕਰਦੇ ਹੋ? ਮੂੰਹ ਧੋਣ ਲਈ ਅਤੇ ਪਾਣੀ ਪੀਣ ਲਈ। ਪ੍ਰਸ਼ਨ ਨੰਬਰ ਅੱਠ, ਤੁਸੀਂ ਪਾਣੀ ਦੀ ਸੰਭਾਲ ਲਈ ਕੀ ਕੀ ਕਰ ਸਕਦੇ ਹੋ? ਕੋਈ ਦੋ ਤਰੀਕੇ ਦੱਸੋ। ਬੁਰਸ਼ ਕਰਨ ਸਮੇਂ ਟੂਟੀ ਬੰਦ ਕਰਕੇ ਅਤੇ ਸਕੂਲ ਵਿੱਚ ਚੱਲ ਰਹੀ ਫਾਲਤੂ ਟੂਟੀ ਨੂੰ ਬੰਦ ਕਰਕੇ ਪਾਣੀ ਦੀ ਬਚਤ ਕਰ ਸਕਦੇ ਹਾਂ। ਪ੍ਰਸ਼ਨ ਨੰਬਰ ਨੌਂ, ਅਜਿਹੇ ਕਿਹੜੇ ਕੰਮ ਹਨ ਜਿਨ੍ਹਾਂ ਨਾਲ ਪਾਣੀ ਦੀ ਬਰਬਾਦੀ ਹੁੰਦੀ ਹੈ? ਬੁਰਸ਼ ਕਰਦੇ ਸਮੇਂ ਟੂਟੀ ਲਗਾਤਾਰ ਖੁੱਲ੍ਹੀ ਛੱਡਣਾ, ਘਰ ਦੀ ਫਰਸ਼ ਨੂੰ ਹਰ ਰੋਜ਼ ਪਾਣੀ ਦੀ ਪਾਈਪ ਨਾਲ ਸਾਫ਼ ਕਰਨਾ। ਪ੍ਰਸ਼ਨ ਨੰਬਰ ਦਸ, ਜੇਕਰ ਤੁਸੀਂ ਰਾਹ ਵਿੱਚ ਜਾਂਦੇ ਸਮੇਂ ਕੋਈ ਟੂਟੀ ਚੱਲਦੀ ਵੇਖਦੇ ਹੋ ਜਿਸ ਨਾਲ ਪਾਣੀ ਵਿਅਰਥ ਹੀ ਵਗ ਰਿਹਾ ਹੈ ਤਾਂ ਤੁਸੀਂ ਕੀ ਕਰੋਗੇ? ਅਸੀਂ ਟੂਟੀ ਬੰਦ ਕਰ ਦੇਵਾਂਗੇ।
ਪ੍ਰਸ਼ਨ ਨੰਬਰ ਗਿਆਰਾਂ, ਤਸਵੀਰ ਵਿੱਚ ਰੰਗ ਭਰੋ ਅਤੇ ਇਸ ਬਾਰੇ ਕੁਝ ਵਾਕ ਲਿਖੋ। ਸਾਡੇ ਪਿੰਡ ਵਿੱਚ ਇੱਕ ਖੂਹ ਹੈ। ਮੇਰੇ ਮਾਤਾ ਜੀ ਹਰ ਰੋਜ਼ ਖੂਹ ਤੋਂ ਪਾਣੀ ਲੈਣ ਜਾਂਦੇ ਹਨ। ਖੂਹ ਦਾ ਪਾਣੀ ਬਹੁਤ ਸਵਾਦ ਹੈ। ਖੂਹ ਵਿੱਚੋਂ ਬਾਲਟੀ ਨਾਲ ਪਾਣੀ ਕੱਢਿਆ ਜਾਂਦਾ ਹੈ। ਸਾਡੇ ਪਿੰਡ ਵਿੱਚ ਪਾਣੀ ਦਾ ਮੁੱਖ ਸੋਮਾ ਖੂਹ ਹੈ। ਪ੍ਰਸ਼ਨ ਨੰਬਰ ਬਾਰਾਂ, ਮਾਈਂਡ ਮੈਪਿੰਗ, ਸਿਰਜਣਾਤਮਕ ਪਰਖ। ਪਾਣੀ, ਪਾਣੀ ਪੀਣਾ, ਸਫਾਈ ਕਰਨਾ, ਕੱਪੜੇ ਧੋਣਾ, ਨਹਾਉਣਾ, ਖਾਣਾ ਬਣਾਉਣਾ, ਸਿੰਚਾਈ ਕਰਨਾ। ਪ੍ਰਸ਼ਨ ਨੰਬਰ ਤੇਰਾਂ, ਇਸ ਖਾਨੇ ਵਿੱਚ ਸ਼ਬਦ ਲੱਭੋ ਅਤੇ ਵਾਕ ਬਣਾਓ, ਜਿਵੇਂ ਪਾਣੀ, ਪਾਣੀ ਬਹੁਤ ਕੀਮਤੀ ਹੈ। ਮੀਂਹ, ਸਵੇਰ ਤੋਂ ਮੀਂਹ ਪੈ ਰਿਹਾ ਸੀ। ਟੂਟੀ, ਟੂਟੀ ਬੰਦ ਕਰ ਦਿਓ। ਖੂਹ, ਆਦਮੀ ਖੂਹ ਵਿੱਚੋਂ ਪਾਣੀ ਕੱਢ ਰਿਹਾ ਸੀ। ਨਲਕਾ, ਸਾਡੇ ਘਰ ਨਲਕਾ ਲੱਗਿਆ ਹੋਇਆ ਹੈ। ਦਰਿਆ, ਪੰਜਾਬ ਵਿੱਚ ਪੰਜ ਦਰਿਆ ਵਹਿੰਦੇ ਸਨ। ਪ੍ਰਸ਼ਨ ਨੰਬਰ ਚੌਦਾਂ, ਅੱਗੇ ਕੁਝ ਰਿਸ਼ਤਿਆਂ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਗਏ ਹਨ, ਇਹਨਾਂ ਦੇ ਉੱਤਰ ਦਿਓ। ਤੁਹਾਡੇ ਮਾਤਾ ਜੀ ਦੇ ਭੈਣ ਤੁਹਾਡੇ ਕੀ ਲੱਗਣਗੇ? ਮਾਸੀ। ਤੁਹਾਡੇ ਪਿਤਾ ਜੀ ਦੇ ਭੈਣ ਤੁਹਾਡੇ ਕੀ ਲੱਗਣਗੇ? ਭੂਆ। ਤੁਸੀਂ ਆਪਣੇ ਚਾਚਾ ਜੀ ਦੇ ਕੀ ਲੱਗੋਗੇ? ਭਤੀਜਾ ਜਾਂ ਭਤੀਜੀ। ਭਣੇਵੀਂ ਕਿਸ ਨੂੰ ਕਹਿੰਦੇ ਹਨ? ਭੈਣ ਦੀ ਧੀ ਨੂੰ ਭਣੇਵੀਂ ਕਹਿੰਦੇ ਹਨ। ਤੁਸੀਂ ਆਪਣੇ ਨਾਨਾ ਜੀ ਦੇ ਕੀ ਲੱਗੋਗੇ? ਦੋਹਤਾ ਜਾਂ ਦੋਹਤੀ। ਪ੍ਰਸ਼ਨ ਨੰਬਰ ਪੰਦਰਾਂ, ਜੇਕਰ ਧਰਤੀ ਤੋਂ ਪਾਣੀ ਮੁੱਕ ਜਾਵੇ ਤਾਂ ਕੀ ਹੋਵੇਗਾ? ਇਸ ਸੰਬੰਧੀ ਤਸਵੀਰ ਬਣਾਓ ਜਾਂ ਕੁਝ ਵਾਕ ਲਿਖੋ। ਜੇਕਰ ਧਰਤੀ ਤੋਂ ਪਾਣੀ ਮੁੱਕ ਗਿਆ ਤਾਂ ਧਰਤੀ ਬੰਜਰ ਹੋ ਜਾਵੇਗੀ, ਸਾਰੇ ਜੀਵ ਜੰਤੂ ਮਰ ਜਾਣਗੇ, ਰੁੱਖ ਸੁੱਕ ਜਾਣਗੇ।
Thank you for watching. Video को लाइक करें, चैनल को सब्सक्राइब करें।